ਜੇ ਕੱਚਾ ਖਾਓਗੇ ਤਾਂ ਵੀ ਸਵਾਦ ਹੈ, ਪਕਾ ਕੇ ਖਾਓਗੇ ਤਾਂ ਵੀ ਸਵਾਦ ਹੈ। ਹੁਣ ਸਾਨੂੰ ਜਾਣੀ ਘਰ ਹੀ ਫੋਨ ਆ ਜਾਂਦਾ ਵੀ ਸਾਨੂੰ ਦਿਓ, ਸਾਡੇ ਕੋਲ ਇੰਨੀ ਡਿਮਾਂਡ ਨਹੀਂ ਪੂਰੀ ਹੁੰਦੀ। ਬਹੁਤ ਵਧੀਆ ਚੱਲ ਰਿਹਾ ਜੀ ਹੁਣ।
ਆਉਣ ਵਾਲੇ ਟਾਈਮ ਦੇ ਵਿੱਚ ਬੰਦਾ ਹੈਲਥ ਨੂੰ ਤਰਸੇਗਾ, ਪੈਸਿਆਂ ਨੂੰ ਨਹੀਂ। ਪੈਸੇ ਹਰੇਕ ਕੋਲ ਹੋਣਗੇ, ਬਟ ਹੈਲਥ ਨੂੰ ਤਰਸੇਗਾ।
ਹੁਣ ਜਦੋਂ ਗਾਹਕ ਸਾਡੇ ਕੋਲ ਆਉਂਦਾ ਤਾਂ ਉਹ ਬੜਾ ਖੁਸ਼ ਹੁੰਦਾ ਦੇਖ ਕੇ, ਅਤੇ ਫਿਰ ਉਹ ਜਦੋਂ ਘਰ ਜਾ ਕੇ ਇੱਕ ਵਾਰੀ ਆਪਣੀ ਸਬਜ਼ੀ ਬਣਾਉਂਦਾ ਅਤੇ ਦੂਸਰੀ ਵਾਰੀ ਸਾਡੇ ਕੋਲ ਆਉਂਦਾ, ਉਹ ਕਹਿੰਦੇ ਬਾਬਾ ਜੀ ਵੀ ਜੇ ਅਸੀਂ ਬਾਜ਼ਾਰ ਤੋਂ ਗੋਭੀ ਖਾ ਲੈਂਦੇ ਹਾਂ ਤਾਂ ਸਾਡੀਆਂ ਅੱਖਾਂ ਹੀ ਨਹੀਂ ਸਵੇਰ ਨੂੰ ਖੁੱਲ੍ਹਦੀਆਂ ਜਾਂ ਢਿੱਡ ਦੁਖਣ ਲੱਗ ਜਾਂਦਾ। ਜਿਹੜੀ ਇਹ ਤੁਹਾਡੀ ਗੋਭੀ ਜਦੋਂ ਖਾਂਦੇ ਹਾਂ ਸਵੇਰ ਨੂੰ ਤਾਜ਼ੇ ਤਾਜ਼ੇ ਹੋ ਜਾਂਦੇ ਹਾਂ, ਕੋਈ ਵੀ ਅਸੀਂ ਸਬਜ਼ੀ ਖਾਂਦੇ ਹਾਂ। ਅਤੇ ਜਿਹੜਾ ਹੈਗਾ ਆਟਾ, ਉਹ ਕਹਿੰਦੇ ਵੀ ਅਸੀਂ ਜਿਹੜਾ ਆਟਾ ਦੂਸਰਾ ਲੈਂਦੇ ਹਾਂ ਉਹ ਜਦੋਂ ਅਸੀਂ ਫਰਿੱਜ 'ਚ ਰੱਖਦੇ ਹਾਂ ਤਾਂ ਉਹ ਜਾਣੀ ਕਾਲਾ ਪੈ ਜਾਂਦਾ ਆਟਾ, ਅਤੇ ਜਿਹੜਾ ਤੁਹਾਡਾ Organic ਕਣਕ ਦਾ ਜਦੋਂ ਆਟਾ ਰੱਖੀਦਾ, ਜਿੱਦਾਂ ਦਾ ਰੱਖੀਦਾ ਫਰਿੱਜ 'ਚ ਉੱਦਾਂ ਦਾ ਹੀ ਸਾਨੂੰ ਪ੍ਰਾਪਤ ਹੁੰਦਾ ਜੀ। ਅਤੇ ਇਹਨਾਂ ਚੀਜ਼ਾਂ ਜਦੋਂ ਇਹ ਚੀਜ਼ਾਂ ਅਸੀਂ ਜਾਣੀ ਲੋਕਾਂ ਦੇ ਮੂੰਹ ਤੋਂ ਸੁਣਦੇ ਹਾਂ, ਸਾਡੇ ਵੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ ਜੀ।
ਬਖਸ਼ੀਸ਼ ਸਿੰਘ ਦੀਆਂ ਇਹਨਾਂ ਗੱਲਾਂ ਉੱਤੇ ਅੱਜ ਦੇ ਆਧੁਨਿਕ ਯੁੱਗ ਵਿੱਚ ਬੇਸ਼ੱਕ ਤੁਹਾਨੂੰ ਯਕੀਨ ਨਾ ਹੋਵੇ, ਪਰ ਇਹ ਬਿਲਕੁਲ ਸੱਚ ਏ। ਹੋਰ ਤਾਂ ਹੋਰ ਉਹਨਾਂ ਦੇ ਜ਼ਿਆਦਾਤਰ ਗਾਹਕ ਵੀ ਅਫਸਰ ਜਮਾਤ ਵਿੱਚੋਂ ਨੇ। ਉਹਨਾਂ ਦੇ ਆਟੇ ਤੇ ਸਬਜ਼ੀਆਂ ਦੀ ਇੰਨੀ ਮੰਗ ਹੈ ਕਿ ਉਹਨਾਂ ਤੋਂ ਪੂਰੀ ਹੀ ਨਹੀਂ ਹੁੰਦੀ।
ਐਤਵਾਰ ਦੀ ਮੰਡੀ ਹੈ ਜੀ ਸਾਡੀ, ਐਤਵਾਰ ਸਾਡੇ ਅਫਸਰ ਹੀ ਗਾਹਕ ਹੁੰਦੇ ਆ ਅਤੇ ਦੂਸਰੇ ਨੋਰਮਲ ਗਾਹਕ ਵੀ ਹੁੰਦੇ ਆ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਜੇ ਆਪਾਂ ਇਹ ਆਹ ਚੀਜ਼ਾਂ ਖਾਵਾਂਗੇ ਦਵਾਈਆਂ ਤੋਂ ਖਾਦਾਂ ਤੋਂ ਬਿਨਾਂ ਤਾਂ ਸਾਨੂੰ ਫਾਇਦਾ ਹੋਊਗਾ, ਅਤੇ ਉਹ ਸਪੈਸ਼ਲ ਸਾਡੇ ਕੋਲ ਲੈਣ ਵੀ ਆਉਂਦੇ ਆ ਅਤੇ ਸਾਨੂੰ ਸੁਨੇਹਾ ਵੀ ਦੇ ਦਿੰਦੇ ਆ, ਅਸੀਂ ਫਿਰ ਹੋਮ ਡਿਲੀਵਰੀ ਵੀ ਕਰ ਦਿੰਦੇ ਹਾਂ। ਅਤੇ ਜਦੋਂ ਇਹ ਲੋਕਾਂ ਨੂੰ ਚੰਗਾ ਲੱਗਦਾ ਵਾ, ਜਿਹੜੇ ਖਾਂਦੇ ਆ ਉਹ ਹੋਰ ਵੀ ਦੋ ਚੌਂ ਨੂੰ ਦੱਸਦੇ ਆ, ਅਤੇ ਉਹਦੇ ਨਾਲ ਸਾਡੀ ਮਾਰਕੀਟ ਵੀ ਵੱਧ ਰਹੀ ਹੈ ਜੀ। ਹੁਣ ਸਾਨੂੰ ਜਾਣੀ ਘਰ ਹੀ ਫੋਨ ਆ ਜਾਂਦਾ ਵੀ ਸਾਨੂੰ ਦਿਓ, ਸਾਡੇ ਕੋਲ ਇੰਨੀ ਡਿਮਾਂਡ ਨਹੀਂ ਪੂਰੀ ਹੁੰਦੀ। ਬਹੁਤ ਵਧੀਆ ਚੱਲ ਰਿਹਾ ਜੀ ਹੁਣ।
ਅਸਲ ਵਿੱਚ Hoshiarpur ਜ਼ਿਲ੍ਹੇ ਦੇ ਪਿੰਡ ਹਰੀਪੁਰ ਵਿਖੇ ਉਹ ਬਿਨਾਂ ਰਸਾਇਣਾਂ ਦੇ ਜੈਵਿਕ ਖੇਤੀ ਕਰਦੇ ਨੇ। ਇੱਥੇ ਉਹ ਪੁਰਾਤਨ ਤਰੀਕੇ ਨਾਲ ਕਣਕ, ਮੱਕੀ, ਦਾਲਾਂ ਤੇ ਸਬਜ਼ੀਆਂ ਦੀ ਪੈਦਾਵਾਰ ਕਰਦੇ ਨੇ।
ਜ਼ਮੀਨ ਕਿੱਦਾਂ ਦੀ ਹੋਣੀ ਚਾਹੀਦੀ ਹੈ, ਜਿਹਨੂੰ ਆਪਾਂ ਤਿੰਨ ਸਾਲ ਤੋਂ ਐਨ ਕਵਰ ਕੀਤਾ ਵਾ, ਉਹਦੇ ਵਿੱਚ ਕੋਈ ਜ਼ਹਿਰ ਨਹੀਂ ਪਾਈ, ਕੋਈ ਉਹਦੇ 'ਚ ਖਾਦ ਨਹੀਂ ਪਾਈ, ਤਿੰਨ ਸਾਲ ਤਿੰਨ ਸਾਲ ਲੱਗਦੇ ਆ ਜੀ। ਅਸੀਂ ਇੱਦਾਂ ਪਹਿਲਾਂ ਉਹਨੂੰ ਟਰੀਟਮੈਂਟ ਕਰਦੇ ਹਾਂ, ਟਰੀਟਮੈਂਟ ਕਰਕੇ ਜਿੱਦਾਂ ਅਸੀਂ ਜੀਵ ਅੰਮ੍ਰਿਤ ਬਣਾਉਂਦੇ ਹਾਂ ਅਤੇ ਜਾਣੀ ਗੁੜ ਅੰਮ੍ਰਿਤ ਬਣਾਉਂਦੇ ਹਾਂ ਅਤੇ ਪਾਥੀਆਂ ਦਾ ਪਾਣੀ ਬਣਾਉਂਦੇ ਹਾਂ ਵਿੱਚ ਉਹ ਜਿੱਦਾਂ ਸਾਡੇ ਕੋਲ ਇੱਕ ਆਪਣਾ ਬਣਾਉਂਦੇ ਹਾਂ ਦਵਾਈਆਂ ਜਿਹੜੀਆਂ ਪੱਤਿਆਂ ਦੇ ਨਾਲ ਜਿਹੜੀਆਂ ਸਪਰੇਆਂ ਕਰਦੇ ਹਾਂ ਆਪਾਂ, ਉਹਦੇ ਨਾਲ ਦੌੜ ਜਾਂਦੇ, ਉਹਦੇ ਨਾਲ ਕੀਟ ਕੋਈ ਮਰਦਾ ਨਹੀਂ ਗਾ, ਪਰ ਉਹਦਾ ਮੁਸ਼ਕ ਹੁੰਦਾ ਵਾ, ਵਿੱਚ ਧਤੂਰਾ ਹੁੰਦਾ ਵਾ, ਅੱਕ ਹੁੰਦਾ ਵਾ, ਨਿੰਮ ਹੁੰਦਾ ਵਾ। ਅਤੇ ਉਹ ਦਸ ਕੁ ਪੱਤੇ ਅਸੀਂ ਲੈ ਕੇ ਅਤੇ ਉਹਨੂੰ ਦਸ ਪੰਦਰਾਂ ਵੀਹ ਦਿਨ ਵਾਸਤੇ ਆਪਾਂ ਇੱਕ ਡਰੰਮ ਵਿੱਚ ਪਾ ਕੇ ਅਤੇ ਉਹਨੂੰ ਉੱਤੇ ਬੋਰੀ ਦੇ ਕੇ ਰੱਖ ਦਿੰਦੇ ਹਾਂ, ਉਹ ਸਾਡਾ ਮਤਲਬ ਛਿੜਕਾਅ ਵਾਸਤੇ ਦਵਾਈ ਬਣ ਜਾਂਦੀ ਹੈ।
ਅਤੇ ਇਸ ਤਰ੍ਹਾਂ ਫਿਰ ਇਹ ਦਵਾਈਆਂ ਦਾ ਵੀ ਅਤੇ ਜਿਹੜੀਆਂ ਖਾਦਾਂ ਵਾਸਤੇ ਅਸੀਂ ਜੀਵ ਅੰਮ੍ਰਿਤ ਪਾਉਂਦੇ ਰਹਿੰਦੇ ਹਾਂ, ਉਹ ਸਾਡੇ ਖਾਦਾਂ ਦਾ ਕੰਮ ਦਿੰਦਾ ਜੀ। ਜੀਵ ਅੰਮ੍ਰਿਤ ਬਣਾਉਂਦੇ, ਉਹਦੇ ਵਿੱਚ ਸੋਲਾਂ ਦੇ ਵੀ ਅਠਾਰਾਂ ਤੱਤ ਪ੍ਰਾਪਤ ਹੋ ਜਾਂਦੇ ਆ ਅਤੇ ਫਸਲ ਬੜੀ ਵਧੀਆ ਹੁੰਦੀ ਹੈ। ਬਾਕੀ ਤੁਸੀਂ ਫਸਲ ਦੇਖ ਹੀ ਲਈ ਹੋਣੀ ਆ ਸਾਰੀ ਫਸਲ ਕਿੱਦਾਂ ਜਾਣੀ, ਬੜੇ ਉਹ ਖਾਦਾਂ ਵਾਲਿਆਂ ਦੀਆਂ ਵੀ ਦੇਖ ਲਓ ਅਤੇ ਸਾਡੀ ਆਹ ਰੂੜੀ ਵਾਲੀ ਵੀ ਦੇਖ ਲਓ ਜੀ, ਇਹ ਫਰਕ ਪੈਂਦਾ ਜੀ। ਇਹਦੇ 'ਚ ਖਾਣ ਦੀ ਮਿਠਾਸ ਹੁੰਦੀ ਆ, ਖਾਣ ਲਈ ਮਤਲਬ ਜੇ ਕੱਚਾ ਖਾਓਗੇ ਤਾਂ ਵੀ ਸਵਾਦ ਹੈ, ਪਕਾ ਕੇ ਖਾਓਗੇ ਤਾਂ ਵੀ ਸਵਾਦ ਹੈ।
ਬਖਸ਼ੀਸ਼ ਸਿੰਘ ਦੇ ਆਟੇ ਦੀ ਮੰਗ ਹੋਣ ਦੀ ਇੱਕ ਵਜ੍ਹਾ ਤਾਂ ਇਹ ਹੈ ਕਿ ਇਹ ਜੈਵਿਕ ਕਣਕ ਤੋਂ ਤਿਆਰ ਹੁੰਦਾ ਏ। ਇਸ ਦੇ ਨਾਲ ਹੀ ਦੂਜਾ ਕਾਰਨ ਇਹ ਵੀ ਹੈ ਕਿ ਪੌਸ਼ਟਿਕ ਗੁਣ ਬਰਕਰਾਰ ਰੱਖਣ ਲਈ ਕਣਕ ਤੋਂ ਆਟਾ ਘਰ ਵਿੱਚ ਹੀ ਤਿਆਰ ਕਰਦੇ ਨੇ। ਇਸ ਦੇ ਲਈ ਉਹਨਾਂ ਨੇ ਬਕਾਇਦਾ ਤੌਰ ਉੱਤੇ ਆਪਣੇ ਘਰ ਵਿੱਚ ਹੀ ਆਟੇ ਦੀ ਠੰਡੀ ਚੱਕੀ ਲਾਈ ਹੋਈ ਏ, ਜਿਸ ਵਿੱਚ ਉਹ ਖਾਸ ਤਰੀਕੇ ਨਾਲ ਆਟਾ ਤਿਆਰ ਕਰਦੇ ਨੇ। ਇਹ ਸਾਰਾ ਕੰਮ ਉਹਨਾਂ ਦੇ ਬੇਟੇ ਬੁੱਧ ਸਿੰਘ ਹੀ ਸਾਂਭਦੇ ਨੇ।
ਅਸੀਂ ਆਪਣੀ ਚੱਕੀ ਲਾਈ ਆ ਜੀ ਅਤੇ ਅਸੀਂ ਆਪਣਾ ਮਤਲਬ ਰੂਲਾ ਵੀ ਲਾਇਆ ਸਾਫ਼ ਕਰਕੇ। ਰੂਲਾ ਮਤਲਬ ਉਹ ਨਹੀਂ ਹੈਗਾ, ਦੋ ਤਰ੍ਹਾਂ ਦੇ ਰੂਲੇ ਹੁੰਦੇ ਆ। ਇੱਕ ਰੂਲਾ ਹੁੰਦਾ ਛਿੱਲ ਲਾਹ ਦਿੰਦਾ ਉੱਪਰੋਂ ਸਾਰੀ ਅਤੇ ਉਹ ਖਾਣ ਵਾਲੇ ਪੌਸ਼ਟਿਕ ਤੱਤ ਜਿਹੜੇ ਹੁੰਦੇ ਨਾ, ਉਹ ਰੂਲੇ ਛਿੱਲ ਲੱਥਣ 'ਚ ਚਲ ਜਾਂਦੇ ਆ। ਸਾਡੇ ਕੋਲ ਸਿਰਫ ਉਹ ਰੂਲਾ ਜਿਹੜੇ ਮਿ ਮਿੱਟੀ ਚੱਕਦਾ ਇਕੱਲੀ, ਸਿਰਫ ਮਿੱਟੀ ਚੱਕਣੀ ਉਹਨੇ, ਬਾਕੀ ਸਾਰਾ ਕੁਛ ਉਹ ਛਿੱਲ ਛੁੱਲ ਅਸੀਂ ਲਾਉਂਦੇ ਨਹੀਂ ਗੇ, ਮਤਲਬ ਮੋਟਾ ਆਟਾ ਪੀਂਹਦੇ ਹਾਂ ਜਿਹੜਾ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਅਤੇ ਸੰਡੇ ਨੂੰ ਮੰਡੀ ਲੈ ਕੇ ਜਾਂਦੇ ਹਾਂ, ਪੰਜਾਹ ਕੁ ਰੁਪਏ ਕਿੱਲੋ ਸਾਡਾ ਉੱਥੇ ਆਟਾ ਵਿਕ ਜਾਂਦਾ ਜੀ। ਬਹੁਤ ਵਧੀਆ ਰਿਸਪੋਂਸ ਆ। ਔਰ ਚੱਕੀ ਦੇ ਵਿੱਚ ਜਿੱਦਾਂ ਮਤਲਬ ਅਸੀਂ ਮੱਕੀ ਦਾ ਆਟਾ ਵੀ ਅਤੇ ਕਣਕ ਦਾ ਆਟਾ ਵੀ ਪੀਂਹਦੇ ਹਾਂ ਜੀ, ਬਹੁਤ ਵਧੀਆ ਰਿਸਪੋਂਸ ਆ ਜੀ।
Hoshiarpur ਦੇ ਰੌਸ਼ਨ ਗਰਾਊਂਡ ਵਿਖੇ ਹਰ ਐਤਵਾਰ ਨੂੰ ਸਰਕਾਰ ਤੋਂ ਮਾਨਤਾ ਪ੍ਰਾਪਤ ਜੈਵਿਕ ਖੇਤੀ ਕਰਨ ਵਾਲੇ ਕਿਸਾਨਾਂ ਲਈ ਸੇਫ ਮੰਡੀ ਲੱਗਦੀ ਏ। ਇੱਥੇ ਬੁੱਧ ਸਿੰਘ ਸਬਜ਼ੀਆਂ ਸਮੇਤ ਕਈ ਉਤਪਾਦ ਵੇਚਣ ਲਈ ਲੈ ਕੇ ਆਉਂਦੇ ਨੇ।
ਪਰਿਵਾਰ ਆਪ ਕਹਿੰਦਾ, ਜਦੋਂ ਆਪਾਂ ਇੱਕ ਵਾਰ ਲੈ ਗਿਆ ਮੈਂ, ਉਸ ਤੋਂ ਬਾਅਦ ਮੈਨੂੰ ਆਪ ਵਾਈਫ ਨੇ ਕਿਹਾ ਕਿ ਜਾਓ, ਉਠਾਉਂਦੀ ਆ ਸੰਡੇ ਵਾਲੇ ਦਿਨ ਜਲਦੀ, ਕਹਿੰਦੀ ਲੈ ਕੇ ਆਓ ਜੀ। ਆ ਹੁਣ ਵੀ ਮੇਰਾ ਆਉਣ ਦਾ ਮੂਡ ਨਹੀਂ ਸੀਗਾ, ਮੈਂ ਕਿਸੇ ਨੂੰ ਭੇਜਣਾ ਨਹੀਂ ਜੀ, ਤੁਸੀਂ ਜਾ ਕੇ ਆਓ, ਫਿਰ ਆਉਣਾ ਪੈਂਦਾ। ਔਰ ਆਪ ਨੂੰ ਵੀ ਚਾਅ ਹੁੰਦਾ, ਚਲੋ ਸੰਡੇ ਆ ਰਿਹਾ ਆ ਤੇ ਜਾਣਾ, ਨਾਲੇ ਇਹਨਾਂ ਨੂੰ ਮਿਲ ਲੈਣਾ, ਨਾਲੇ ਸਬਜ਼ੀਆਂ ਲੈ ਲੈਣੀਆਂ। ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਬੈਟਰ ਹੈ ਕਿ ਤੁਸੀਂ ਇੱਥੋਂ ਸਬਜ਼ੀ ਹੀ ਖਰੀਦੋ। ਮੈਨੂੰ ਕਾਫੀ ਦੇਰ ਹੋ ਗਈ ਆ ਜਦ ਤੋਂ ਅਸੀਂ ਇੱਥੇ ਸਬਜ਼ੀ ਲੈ ਰਹੇ ਹਾਂ ਜਾਂ ਇੱਥੋਂ ਪਰਚੇਜ ਕਰ ਰਹੇ ਹਾਂ ਸਾਰਾ ਸਮਾਨ, ਤਾਂ ਸਾਨੂੰ ਹੈਲਥ ਵਾਈਜ਼ ਕੋਈ ਮੇਜਰ ਪ੍ਰੋਬਲਮ ਨਹੀਂ ਆਈ। ਜਿੱਦਾਂ ਪਹਿਲਾਂ ਪੇਟ ਖਰਾਬ ਹੀ ਰਹਿੰਦਾ ਮਾਰਕੀਟ ਦੀਆਂ ਸਬਜ਼ੀਆਂ ਖਾ ਕੇ। ਅਤੇ ਮੇਰੇ ਲੋਕਾਂ ਨੂੰ ਵੀ ਇਹੀ ਹਦਾਇਤ ਆ ਕਿ ਆਓ, ਇੱਥੇ ਦੀਆਂ ਸਬਜ਼ੀਆਂ ਲਓ, ਪੈਸੇ ਨਾ ਦੇਖੋ, ਹੈਲਥ ਦੇਖੋ। ਆਉਣ ਵਾਲੇ ਟਾਈਮ ਦੇ ਵਿੱਚ ਬੰਦਾ ਹੈਲਥ ਨੂੰ ਤਰਸੇਗਾ, ਪੈਸਿਆਂ ਨੂੰ ਨਹੀਂ। ਪੈਸੇ ਹਰੇਕ ਕੋਲ ਹੋਣਗੇ, ਬਟ ਹੈਲਥ ਨੂੰ ਤਰਸੇਗਾ। ਹੈਲਥ ਨੂੰ ਬਚਾਉਣ ਲਈ ਤੁਹਾਨੂੰ ਇਹ ਸਬਜ਼ੀਆਂ ਯੂਜ਼ ਕਰਨੀਆਂ ਚਾਹੀਦੀਆਂ ਨੇ।
ਬਖਸ਼ੀਸ਼ ਸਿੰਘ ਪਹਿਲਾਂ ਸਿਰਫ ਆਪਣੇ ਘਰ ਦੀਆਂ ਲੋੜਾਂ ਦੀ ਪੂਰਤੀ ਲਈ ਹੀ ਜੈਵਿਕ ਖੇਤੀ ਕਰਦੇ ਸਨ, ਪਰ ਬਾਅਦ ਵਿੱਚ ਉਹ I F A ਯਾਨੀ ਇਨੋਵੇਟਿਵ ਫਾਰਮਰਜ਼ ਐਸੋਸੀਏਸ਼ਨ ਨਾਲ ਜੁੜ ਕੇ ਮੰਡੀ ਲਈ ਪੈਦਾਵਾਰ ਕਰਨ ਲੱਗੇ।
kudrati kheti ਨੂੰ ਪ੍ਰੋਤਸਾਹਿਤ ਕਰਨ ਵਾਲੀ ਇਸ ਐਸੋਸੀਏਸ਼ਨ ਦੇ ਉਹ ਪਹਿਲੇ ਪ੍ਰਧਾਨ ਵੀ ਰਹਿ ਚੁੱਕੇ ਨੇ ਅਤੇ ਅੱਜ ਉਹ ਹੋਰਨਾਂ ਕਿਸਾਨਾਂ ਨੂੰ kudrati kheti ਕਰਨ ਦੀ ਟ੍ਰੇਨਿੰਗ ਵੀ ਦੇ ਰਹੇ ਨੇ।
ਹਰ ਮਹੀਨੇ 'ਚ ਇੱਕ ਕਿਸਾਨ ਦੇ ਘਰ ਜਾਣਾ ਵਾ ਖੇਤਾਂ ਦੇ ਵਿੱਚ, ਉੱਥੇ ਦੇਖਣਾ ਵਾ, ਉਹ ਉੱਥੇ ਉਹਨਾਂ ਨੂੰ ਕਹਿਣਾ, ਉਸ ਕਿਸਾਨ ਨੂੰ ਕਹਿਣਾ ਵੀ ਤੁਸੀਂ ਆਪਣੇ ਪਿੰਡ ਦੇ ਲੋਕਾਂ ਨੂੰ ਦਸ ਵੀਹ ਲੋਕਾਂ ਨੂੰ ਇਕੱਠੇ ਕਰੋ, ਅਤੇ ਉਹ ਅਸੀਂ ਇਕੱਠੇ ਕਰ ਲੈਂਦੇ ਹਾਂ। ਉੱਥੇ ਫਿਰ ਉਹਨਾਂ ਨੂੰ ਦੱਸਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਨੂੰ ਹੈਗਾ ਸ਼ੌਂਕ ਸਿੱਖਣ ਦਾ ਅਤੇ ਉਹ ਤੁਸੀਂ ਆਪਣਾ ਸਾਨੂੰ, ਅਤੇ ਉਹ ਆਪਾਂ ਟ੍ਰੇਨਿੰਗ ਦਿੰਦੇ ਵੀ ਆ। ਤੁਹਾਡੇ ਮਾਧਿਅਮ ਰਾਹੀਂ ਵੀ ਆਪਾਂ ਮੈਂ ਕਹਿਣਾ ਚਾਹੂੰਗਾ, ਜਿਹੜਾ ਵੀ ਸਾਡੀ ਇਹ ਕੋਈ ਵੀਡੀਓ ਸੁਣਦਾ ਵਾ, ਦੇਖਦਾ ਵਾ, ਅਤੇ ਇਹ ਸਾਡੇ ਪੱਤਰਕਾਰ ਸਾਹਿਬ ਸਾਡਾ ਫੋਨ ਦੇ ਦੇਣਗੇ। ਤੁਸੀਂ ਆਪਣੇ ਪਿੰਡ ਵੀ, ਆਪਣੇ ਸ਼ਹਿਰ ਵੀ ਸਾਨੂੰ ਸੱਦ ਕੇ ਟ੍ਰੇਨਿੰਗ ਲੈ ਸਕਦੇ ਆ ਅਤੇ ਜੁੜੋ ਇਹਦੇ ਨਾਲ।
ਬਖਸ਼ੀਸ਼ ਸਿੰਘ ਦੀ Organic ਖੇਤੀ ਉੱਤੇ Punjab agro ਨੇ ਵੀ ਮੋਹਰ ਲਾਈ ਏ ਅਤੇ ਜੈਵਿਕ ਖੇਤੀ ਦਾ ਸਰਟੀਫਿਕੇਟ ਦਿੱਤਾ ਏ। ਇਸ ਦੇ ਨਾਲ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬਾਹੋਵਾਲ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਸਹਿਯੋਗੀ ਨਿਰਦੇਸ਼ਕ ਨੇ ਵੀ ਉਹਨਾਂ ਦੀ ਸਿਹਤ ਪੱਖੀ ਖੇਤੀ ਦੀ ਪ੍ਰਸ਼ੰਸਾ ਕੀਤੀ ਏ।
ਅਸੀਂ ਗੱਲ ਕੀਤੀ ਹੈ ਸਰਦਾਰ ਬਖਸ਼ੀਸ਼ ਸਿੰਘ ਜੀ ਦੀ, ਇਹ ਪਿੰਡ ਹਰੀਪੁਰ ਦੇ ਵਸਨੀਕ ਨੇ। ਬਹੁਤ ਹੀ ਲੰਮੇ ਸਮੇਂ ਤੋਂ ਜਦ ਦੀ ਇਹ ਸੰਸਥਾ ਇਨੋਵੇਟਿਵ ਫਾਰਮਰ ਐਸੋਸੀਏਸ਼ਨ ਜਿਹੜੀ ਇਹ ਸੰਸਥਾ Hoshiarpur 'ਚ ਬਣੀ ਹੈ, ਜਿਹੜੇ ਕਿ ਇੱਕ ਨਵੀਂ ਸੋਚ ਲੈ ਕੇ kudrati kheti ਜਾਂ ਜੈਵਿਕ ਖੇਤੀ ਵੱਲ ਜਿਹੜੇ ਜ਼ਿਮੀਂਦਾਰਾਂ ਨੇ ਪਹਿਲ ਕੀਤੀ ਹੈ, ਉਹਨਾਂ ਦੇ ਵਿੱਚੋਂ ਮੋਢੀਆਂ ਵਿੱਚੋਂ ਸਰਦਾਰ ਬਖਸ਼ੀਸ਼ ਸਿੰਘ ਜੀ ਨੇ। ਕ੍ਰਿਸ਼ੀ ਵਿਗਿਆਨ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਨੇ, ਇੱਥੋਂ ਦੇ ਕਿਸਾਨ ਕਲੱਬ ਦੇ ਮੈਂਬਰ ਨੇ ਅਤੇ ਵੱਖ-ਵੱਖ ਗਤੀਵਿਧੀਆਂ ਵਿੱਚ ਪੂਰਨ ਤੌਰ 'ਤੇ ਭਾਗ ਲੈਂਦੇ ਨੇ। ਅਤੇ ਇਹਨਾਂ ਨੇ ਜਿਹੜਾ ਟੀਚਾ ਮਿੱਥਿਆ ਸੀ, ਖਾਸ ਤੌਰ 'ਤੇ ਦਾਲਾਂ ਦੀ ਕਾਸ਼ਤ ਬਾਰੇ, ਠੰਡੀ ਆਟਾ ਚੱਕੀ ਇਹਨਾਂ ਨੇ ਲਗਾਈ ਹੈਗੀ ਆ, ਸਬਜ਼ੀਆਂ ਦੀ ਕਾਸ਼ਤ ਕਰਦੇ ਨੇ ਅਤੇ ਬੜੇ ਵਧੀਆ ਢੰਗ ਨਾਲ ਜਿਹੜੇ ਇਹ ਨਿਵੇਕਲਾ ਉੱਦਮ ਕਰ ਰਹੇ ਨੇ ਕਿ ਜਿਹੜੀ ਸਮਾਜ ਵਾਸਤੇ ਸਿਹਤ ਪੱਖੀ ਜਿਹੜੀ ਉਤਪਾਦਨ ਕੀਤਾ ਜਾ ਰਿਹਾ ਹੈਗਾ ਅਤੇ ਚੰਗਾ ਇਹਨਾਂ ਨੂੰ ਹੁੰਗਾਰਾ ਵੀ ਮਿਲ ਰਿਹਾ ਹੈ ਪ੍ਰਸ਼ਾਸਨ ਵੱਲੋਂ ਵੀ, ਬਾਕੀ ਮਹਿਕਮਿਆਂ ਵੱਲੋਂ ਵੀ। ਇਹਨਾਂ ਦੇ ਸਮਾਨ ਦੀ ਵਿਕਰੀ ਵਾਸਤੇ, ਟ੍ਰੇਨਿੰਗਾਂ ਵਾਸਤੇ, ਕੇ ਵੀ ਕੇ ਵੱਲੋਂ ਪ੍ਰਦਰਸ਼ਨੀਆਂ ਬਾਬਤ, ਬੀਜ ਦੀ ਉਪਲਬਧਤਾ ਬਾਰੇ ਸਾਰੇ ਕੰਮ ਰਲ ਮਿਲ ਕੇ ਕੀਤੇ ਜਾ ਰਹੇ ਨੇ ਤਾਂ ਕਿ ਇਹ ਵਧੀਆ ਢੰਗ ਨਾਲ ਇਸ ਪਹਿਲ ਕਦਮੀ ਵਿੱਚ ਚੰਗੀ ਕਾਰਗੁਜ਼ਾਰੀ ਕਰ ਸਕਣ।
Hoshiarpur ਜ਼ਿਲ੍ਹੇ ਦੇ ਪਿੰਡ ਹਰੀਪੁਰ ਤੋਂ ਫਾਰਮਰ ਮੀਡੀਆ ਲਈ ਖਾਸ ਰਿਪੋਰਟ।